बंद आंखों की हकीकत है देश में बेरोजगारी, बंद आंखों की हकीकत है देश में बेरोजगारी, खुली आंखों का ख्वाब है नौकरी सरकारी। ਨਮਸਕਾਰ ਦੋਸਤੋ, ਮੈਂ ਜਤਿਨ ਸਿੰਗਲਾ ਮੁੜ ਤੋਂ ਸਵਾਗਤ ਕਰਦਾ ਤੁਹਾਡਾ Balaji Education Point ਦੇ ਪ੍ਰਾਈਵੇਟ ਚੈਨਲ ਤੇ। ਦੋਸਤੋ, ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਬਹੁਤ ਸਾਰੇ ਬੱਚਿਆਂ ਦਾ ਮੇਰੇ ਇੰਸਟਾਗ੍ਰਾਮ ਤੇ, ਮੇਰੇ ਵੀਡੀਓਜ਼ ਦੇ ਥੱਲੇ, ਬਹੁਤ ਵਾਰੀ WhatsApp ਤੇ ਇੱਕੋ ਹੀ ਮੈਸੇਜ, ਇੱਕੋ ਹੀ ਕਮੈਂਟ ਤੇ ਇੱਕੋ ਹੀ ਇਨਕੁਆਇਰੀ ਹੁੰਦੀ ਹੈ, ਸਰ ITI ਦੀਆਂ ਪੋਸਟਾਂ ਕਦ ਆਉਣਗੀਆਂ? ਸਰ ITI apprenticeship ਦੀ ਪੋਸਟਾਂ ਕਦ ਆਉਣਗੀਆਂ? ਸਰ ਕਿੰਨੀਆਂ ਆਉਣਗੀਆਂ? ਇਹਦੇ ਵਿੱਚ ਕੀ ਕੀ ਆਊਗਾ? ਇਹਦਾ ਸਿਲੇਬਸ ਕੀ ਹੈ? ਇਹ ਸਾਰੀ ਗੱਲਾਂ 'ਚ ਡਿਟੇਲ 'ਚ ਜਾਣਕਾਰੀ ਮੈਂ ਤੁਹਾਨੂੰ ਦਊਂਗਾ, ਲੇਕਿਨ ਪੋਸਟਾਂ ਕਿਵੇਂ ਕਢਵਾਈਆਂ ਜਾਂਦੀਆਂ ਨੇ, ਉਹਦੇ ਉੱਤੇ ਅੱਜ ਆਪਾਂ ਵਿਚਾਰ ਕਰਾਂਗੇ। ਦੋਸਤੋ, ਅੱਜ ਮੇਰੇ ਕੋਲ ਆਏ ਹੋਏ ਨੇ ਯੂਨੀਅਨ ਦੇ ਕੁਝ ਸਾਥੀ, PSPCL ITI apprenticeship ਬੇਰੁਜ਼ਗਾਰ ਸਾਥੀ, ਜਿਹੜੇ ਤੁਹਾਡੇ ਸਾਹਮਣੇ ਇਸ ਪੂਰੇ ਮੁੱਦੇ ਦੇ ਉੱਤੇ ਆਪਦੀ ਗੱਲ ਰੱਖਣਗੇ। ਕਿਰਪਿਆ ਕਰਕੇ, ਕਿਰਪਿਆ ਕਰਕੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਮੈਂ ਇਹਨਾਂ ਸਾਥੀਆਂ ਨੂੰ ਇੱਕ ਮੰਚ ਦੇ ਸਕਦਾ ਜਿੱਥੇ ਤੱਕ ਇਹ ਤੁਹਾਡੇ ਤੱਕ ਪਹੁੰਚ ਸਕਣਗੇ। ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਅੱਗੇ ਵੀ ਪੂਰੀ ਦੀ ਪੂਰੀ ਵੀਡੀਓ ਦੀ ਜਾਣਕਾਰੀ ਤੁਹਾਡੇ ਤੱਕ ਆਂਦੀ ਰਹੂਗੀ, ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਜੀ। ਹੁਣ ਅਗਲੀ ਆਵਾਜ਼ ਜੋ ਤੁਸੀਂ ਸੁਣੋਗੇ ਆਪਣੇ ਯੂਨੀਅਨ ਦੇ ਸਾਥੀਆਂ ਦੀ ਹੋਊਗੀ, ਉਪ ਪ੍ਰਧਾਨ ਸਾਹਿਬ ਦੀ ਹੋਊਗੀ। ਉਹਨਾਂ ਦੇ ਵਿਚਾਰਾਂ ਨੂੰ ਜ਼ਰੂਰ ਸੁਣਿਓ, ਸਾਡਾ ਸਾਥ ਜ਼ਰੂਰ ਦਿਓ। ਆ ਜਾਓ ਇਧਰ।
ਸਤਿ ਸ਼੍ਰੀ ਅਕਾਲ ਜੀ। ਮੈਂ ਉਪ ਪ੍ਰਧਾਨ ਕੁਲਦੀਪ ਸਿੰਘ, ਬੇਰੁਜ਼ਗਾਰ ITI apprenticeship union ਤੋਂ ਜੀ। ਸਾਥੀਓ, ਜਿਵੇਂ ਤੁਹਾਨੂੰ ਪਤਾ ਹੀ ਹੈ ਜੀ ਕਿ ਆਪਾਂ ਸਤੰਬਰ ਤੋਂ ਲੈ ਕੇ ਅੱਜ ਤੱਕ 8 ਮੀਟਿੰਗਾਂ ਕਰ ਚੁੱਕੇ ਹਾਂ ਬਿਜਲੀ ਬੋਰਡ ਨਾਲ ਜੀ, ਪਰ ਇਹਨਾਂ ਮੀਟਿੰਗਾਂ ਦੇ ਵਿੱਚ ਆਪਾਂ ਨੂੰ ਕੋਈ ਵਧੀਆ ਰਿਸਪੌਂਸ ਨਹੀਂ ਮਿਲਿਆ। ਇਸ ਕਰਕੇ ਯੂਨੀਅਨ ਨੇ 3 ਤਰੀਕ ਤੋਂ ਬਿਜਲੀ ਬੋਰਡ ਦੇ ਦਫ਼ਤਰ ਅੱਗੇ ਅਣਮਿੱਥੇ ਸਮੇਂ ਲਈ ਧਰਨਾ ਲਾਇਆ ਹੋਇਆ। ਇਸ ਕਰਕੇ ਹੀ ਸਾਨੂੰ 10 ਫਰਵਰੀ ਦਿਨ ਸੋਮਵਾਰ ਨੂੰ ਇੱਕ ਮੀਟਿੰਗ ਮਿਲੀ ਆ, ਜਿਸ ਦੇ ਵਿੱਚ ਜੀ ਆਪਾਂ ਘੱਟ ਤੋਂ ਘੱਟ 4000 ਤੋਂ 5000 ਪੋਸਟਾਂ ਦਾ ਰਿਟਨ ਲੈਣਾ ਜੀ ਤੇ 3 ਮਹੀਨਿਆਂ ਦੇ ਵਿੱਚ ਪੋਰਟਲ ਓਪਨ ਕਰਕੇ ਪੇਪਰ ਲਿਆ ਜਾਵੇ। ਇਹ ਸਾਰੀਆਂ ਮੰਗਾਂ ਮੰਗਵਾਉਣ ਲਈ ਸਾਥੀਓ ਸਾਨੂੰ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਆ। ਸੋ ਕਿਰਪਾ ਕਰਕੇ ਬੇਨਤੀ ਆ ਸਾਥੀਓ ਕਿ 10 ਤਰੀਕ ਨੂੰ 10 ਵਜੇ ਦਿਨ ਸੋਮਵਾਰ ਨੂੰ ਵੱਧ ਤੋਂ ਵੱਧ ITI ਪਾਸ ਕੈਂਡੀਡੇਟ ਪਟਿਆਲੇ ਹੈੱਡ ਆਫਿਸ ਧਰਨੇ ਲਈ ਪਹੁੰਚਣ। ਧੰਨਵਾਦ ਜੀ।
ਕੁਝ ਮੇਨ ਗੱਲਾਂ ਦੋਸਤੋ ਇਹ ਨੇ, ਦੇਖੋ, ਦੋ ਚੀਜ਼ਾਂ ਦੀ ਸਪੋਰਟ ਦੀ ਇਹਨਾਂ ਨੂੰ ਲੋੜ ਹੈ। ਇੱਕ ਤਾਂ ਸਟਰੈਂਥ, ਜਿੰਨ ਤੱਕ ਤੁਹਾਡੀ 400 500 ਬੰਦਿਆਂ ਦੀ ਸਟਰੈਂਥ ਉਹਨਾਂ ਦੇ ਬੂਹੇ ਤੇ ਜਾ ਕੇ ਨਹੀਂ ਖਲੋਂਦੀ, ਉਹਨਾਂ ਦੇ ਕਲੇਜਿਆਂ 'ਚ ਜਿੰਨੀ ਦੇਰ ਤੱਕ ਡਰ ਨਹੀਂ ਪੈਦਾ ਹੁੰਦਾ ਵੀ ਆ ਗਏ ਪਿੰਡ ਵਾਲੇ ਉੱਠ ਕੇ ਆ ਗਏ, ਉਨੀ ਦੇਰ ਤੱਕ ਤੁਹਾਡੀਆਂ ਨੌਕਰੀਆਂ ਨਹੀਂ ਨਿਕਲਦੀਆਂ। ਘਰੇ ਬੈਠੇ ਫੋਨ ਮਾਰੀ ਚੱਲੋ, ਸਰ ਨੌਕਰੀ ਕਦ ਆਊ, ਸਰ ਕੁਝ ਕਰੋ। ਮੈਂ ਸ਼ਕਤੀਮਾਨ ਥੋੜੀ ਨਾ ਜੋ ਮੈਂ ਕਰ ਲੂੰ। ਮੈਨੂੰ ਸਟਰੈਂਥ ਦੀ ਲੋੜ ਹੈ, ਮੈਨੂੰ ਯੂਨਿਟੀ ਦੀ ਲੋੜ ਹੈ, ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਹੁਣ ਜਿਹੜੇ ਬੰਦੇ ਦੂਰ ਬੈਠੇ ਨੇ, ਉਹ ਕਿਰਪਾ ਕਰਕੇ ਇਹਨਾਂ ਨੂੰ ਫੰਡ ਦੇਣ। ਕੋਈ 5 ਰੁਪਏ ਦੇ ਸਕਦਾ, ਕੋਈ 10 ਰੁਪਏ ਦੇ ਸਕਦਾ, ਕੋਈ 50 ਰੁਪਏ ਦੇ ਸਕਦਾ। ਇਹਨਾਂ ਦਾ ਨੰਬਰ, ਇੱਕ ਪਰਸਨਲ ਯੂਨੀਅਨ ਦਾ WhatsApp group ਮੈਂ ਆਪਦੀ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ 'ਚ, ਕਮੈਂਟ ਬਾਕਸ ਦੇ ਵਿੱਚ ਸ਼ੇਅਰ ਕਰਾਂਗਾ। ਉਹ ਤੇ ਕਲਿੱਕ ਕਰਕੇ ਐਡ ਹੋ ਜਾਓ, ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਮਿਲੂਗੀ। ਤੇ ਜਿਹੜੇ ਬੱਚੇ ਫੰਡ ਦੇ ਸਕਦੇ ਨੇ, ਤੁਹਾਡੇ 5 ਰੁਪਏ ਵੀ ਸਾਡੇ ਲਈ 5 ਲੱਖ ਦਾ ਮਾਨ ਨੇ, ਉਹ ਪੈਸੇ ਦਿਓ। ਜ਼ਿਆਦਾ ਤੋਂ ਜ਼ਿਆਦਾ ਬੰਦੇ ਉੱਥੇ ਤੱਕ ਪਹੁੰਚੋ। ਦੋ ਚੀਜ਼ਾਂ ਦੀ ਸਾਨੂੰ ਲੋੜ ਹੈ। ਮੈਂ ਸਿਰਫ ਤੁਹਾਨੂੰ ਮੰਚ ਦੇ ਸਕਦਾ, ਇਹਨਾਂ ਤੱਕ ਪਹੁੰਚਾ ਸਕਦਾ, ਇਹਨਾਂ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾ ਸਕਦਾ। ਨੌਕਰੀ ਤੁਹਾਡੀ, ਭਵਿੱਖ ਤੁਹਾਡਾ, ਸੰਘਰਸ਼ ਤੁਹਾਡਾ, ਫਿਰ ਵੀ ਮੈਂ ਤੁਹਾਡੇ ਨਾਲ ਖੜਾ। ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰੋ ਤੇ ਘੱਟੋ ਘੱਟ 500 ਤੋਂ ਜ਼ਿਆਦਾ ਬੰਦਾ ਆਪਾਂ ਨੂੰ ਚਾਹੀਦਾ ਹੈ। ਮੈਂ ਪ੍ਰਧਾਨ ਸਾਹਿਬ ਨੂੰ ਵਾਅਦਾ ਕੀਤਾ ਹੈ ਵੀ ਸਰ, ਮੈਂ ਇਹ ਵੀਡੀਓ ਨੂੰ ਇੰਨਾ ਸ਼ੇਅਰ ਕਰਵਾਉਂਗਾ, 500 ਤੋਂ ਜ਼ਿਆਦਾ ਬੰਦਾ ਅਸੀਂ PSPCL ਦੇ ਹੈੱਡ ਆਫਿਸ ਦੇ ਮੂਹਰੇ 10 ਤਰੀਕ ਨੂੰ ਸੋਮਵਾਰ ਨੂੰ ਪਹੁੰਚਦਾ ਕਰਨਾ ਹੈ। ਤੁਸੀਂ ਦੇਖਿਓ, ਪੋਸਟਾਂ ਤਾਂ ਐ ਓਪਨ ਹੋਣਗੀਆਂ, ਘੱਟੋ ਘੱਟ 500 ਬੰਦੇ ਦੀ ਸਟਰੈਂਥ ਚਾਹੀਦੀ ਹੈ। Thank you so much.